ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਰਾਮਪੁਰਾ ਫੂਲ ਦਾ ਪਿੰਡ ਆ। ਪੰਜ ਵੈੜਾਂ ਦਿਖਾਵਾਂਗੇ ਤੁਹਾਨੂੰ। ਬਾਈ ਰੋਮੀ ਕੋਲੇ ਪਹੁੰਚੇ ਆ। ਸਾਰੀਆਂ ਬਰੀਡਾਂ ਜਿਹੜੀ ਤੁਹਾਨੂੰ ਚਾਹੀਦੀ ਉਹ ਇੱਥੋਂ ਮਿਲ ਜੂਗੀ। ਹਰ ਵਕਤ 5 ਤੋਂ 10 ਪਸ਼ੂ ਮਿਲਦੇ ਰਹਿੰਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ, ਠੀਕ ਹੋ?
ਬਹੁਤ ਵਧੀਆ ਢਿੱਲੋਂ ਸਾਹਿਬ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਹੈਗਾ 9478635804 ਜੀ।
94786358 ਪਿੰਡ ਆਪਣਾ ਜੀ?
4 ਜੀ। ਪਿੰਡ ਮਹਾਰਾਜ ਆ ਵੀਰੇ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਵੀਰੇ ਆਪਾਂ ਨੂੰ ਬਠਿੰਡਾ ਪੈਂਦਾ, ਤਹਿਸੀਲ ਰਾਮਪੁਰਾ ਫੂਲ।
ਤੇ ਐਡਰੈਸ ਆਪਣਾ ਕਨਫਰਮ ਕਰਾ ਦਿਓ।
ਐਡਰੈਸ ਵੀਰੇ ਜਿਹੜਾ ਆਪਣੀ ਮਹਾਰਾਜ ਤੋਂ ਗੁੰਮਟਸਰ ਨਥਾਣਾ ਨੂੰ ਸੜਕ ਬਣੀ ਵੀ ਆ, ਉਹਦੇ ਤੇ 1 ਕਿਲੋਮੀਟਰ ਅੱਗੇ ਜਾ ਕੇ ਸੱਜੇ ਹੱਥ ਘਰ ਆ, ਜਦੋਂ ਮਹਾਰਾਜ ਵੱਲੋਂ ਆਵਾਂਗੇ।
ਓਕੇ ਜੀ, ਸੱਜੇ। ਓਕੇ ਜੀ। ਤੇ ਵੀਰੇ ਰੋਮੀ, ਚੰਗਾ ਚੱਲੀ ਜਾਂਦਾ ਕੰਮ ਕਾਰ?
ਕੰਮ ਕਾਰ ਬਾਬੇ ਦੀ ਦਇਆ ਬਾਈ ਮਾਲਕ ਦੀ।
ਓਕੇ, ਅੱਜ ਫਿਰ ਕਿੰਨੇ ਜਾਨਵਰ ਦਿਖਾ ਰਹੇ?
ਅੱਜ ਵੀਰੇ ਪੰਜ ਗਾਈਆਂ ਨੇ ਤੇ ਪੰਜ ਹੀ ਵੱਛੀਆਂ ਦਿਖਾਵਾਂਗੇ, ਉਹ ਇੱਕ ਨਾਲ ਹੋਰ ਵੀਡੀਓ ਚ ਦਿਖਾਵਾਂਗੇ।
ਓਕੇ ਜੀ, ਓਕੇ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬਲੈਕ ਕਲਰ ਚ ਕ੍ਰਾਸ ਬੈਡ ਦੇਖੀ ਨੇ ਥੋੜੀ ਜਿਹੀ ਵੀਰੇ, ਕਿਹੜਾ ਸੂਆ ਇਹ?
ਹਾਂਜੀ, ਇਹ ਬਾਈ ਰੀਜਨਲ ਦੂਜਾ ਸੂਆ,
ਦੂਜਾ ਸੂਆ ਸੂੰਦੀ ਆ। ਕਿੰਨੇ ਕੁ ਦਿਨ ਬਾਕੀ ਆ ਬਾਈ?
ਬਸ ਡੰਗ ਦੇੜੀ ਬਾਕੀ ਆ।
ਖੋਲੋ ਜੀ, ਤੋਰਾ ਕਰਾ ਕੇ ਚੈੱਕ, ਨਾਲ ਦੀ ਨਾਲ ਤੋਰੀ ਚੱਲੋ।
ਤੋਰਾ ਬਈ।
ਤੇ ਵੀਰੇ ਕਿੰਨਾ ਕੁ ਇਹਦਾ ਪਹਿਲੇ ਸੂਏ ਦਾ ਦੁੱਧ ਦਿੱਤਾ ਵੀਰੇ?
ਪਹਿਲਾਂ ਇਹਨੇ 18 ਤੋਂ 20 ਸੇਰ ਦੁੱਧ ਦਿੱਤਾ ਬਾਈ, ਮਾਲਕਾਂ ਦੇ ਦੱਸਣ ਅਨੁਸਾਰ।
ਓਕੇ, 18 ਤੋਂ 20 ਸੇਰ ਦਾ ਦੁੱਧ ਦਿੱਤਾ ਹੋਇਆ। ਤੇ ਐਤਕੀ ਫਿਰ ਰੋਮੀ?
ਬਹੁਤ ਹੀ ਚੰਗੀ ਆ ਬਾਈ, ਜਿੰਨੀ ਕਹਦੇ ਉਨੀ ਚੰਗੀ ਆ।
ਓਕੇ, ਥੋੜੀ ਗਰਲੈਂਡੋ ਦੇ ਅੰਗ ਦੇ ਵਿੱਚ ਪੈਂਦੀ ਆ ਹਨਾ।
ਹਾਂ
ਓਕੇ ਜੀ, ਆਹ ਦੇਖੋ ਥਣ ਭਾਂਡੇ ਦੀ ਪੂਰੀ ਸਾਫ ਆ, ਚੰਗੀ ਹੈ ਨਾ, ਬਾਲ ਢਿੱਲਾ ਕੱਢ ਕੇ ਫਿਰ ਇਹਨੇ ਸੂਣਾ।
ਹਾਂ, ਸੂਣ ਦੇ ਬਿਲਕੁਲ ਤਿਆਰ ਆ।
ਆਹ ਦੇਖੋ ਜੀ, ਮੋੜ ਲਿਓ ਜੀ। ਕਿੰਨਾ ਕੁ ਦੁੱਧ ਕਿਹਾ ਸੀਗਾ?
18 ਤੋਂ 20 ਕਿਲੋ ਮਾਲਕਾਂ ਨੇ ਪਹਿਲੇ ਸੂਏ ਚ ਹੋਇਆ ਦੂਜਾ।
ਡਿਮਾਂਡ ਬਾਈ ਇਹਦੀ
ਇਹਦੀ ਡਿਮਾਂਡ ਮੁੱਲ 85 90 ਕੁਛ ਕਰਾ ਲਾ, 73,000 ਦੀ ਦੇ ਦਾਂਗੇ।
70 ਤੇ 3 ਦੀ।
ਹਾਂ, ਬਾ ਕਰ ਦਾਂਗੇ ਬਾਈ ਜਦੋਂ।
ਮਾਨਦਾਨ ਮਾੜਾ ਮੋਟਾ ਇਹ ਚ। ਓਕੇ ਜੀ, ਸੀਲ ਸਾਊ ਬਹੁਤ ਆ ਯਾਰ ਹਨਾ।
ਹੂੰ ਹੂੰ
ਓਕੇ ਓਕੇ ਜੀ।
ਬਹੁਤ ਚੰਗੀ ਆ, ਜਿੰਨੀ ਕਹਦੇ ਉਨੀ।
ਤੇ ਹੁਣ ਵੀਰੇ ਸਾਹੀਵਾਲ ਚ ਜਿਹੜੀ ਆ ਗਈ,
ਇੱਧਰ ਦੇਖੀ ਢਿੱਲੋਂ ਸਾਹਿਬ ਕਿੰਨੀ ਠੰਡ,
ਮਾਰਿਓ, ਠੰਡ ਬਹੁਤ ਆ ਹਨਾ, ਬਰਫ ਹੀ ਆ।
ਐਡੀ ਬਰਫੀ ਆ। ਇੱਧਰ ਦੇਖ,
ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹਨਾ।
ਜਿਹੜੇ ਬੰਦੇ ਨੇ ਯਾਰ YouTube ਦਾ ਵਪਾਰ ਕਰਨਾ, ਉਹਨੂੰ ਦੋ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ, ਇੱਕ ਤਾਂ ਠੰਡੀ ਤੇ ਇੱਕ ਬਈ ਜੇਰ ਦਾ।
ਓਕੇ। ਜੇਰ ਦਾ ਤੇ ਚੰਗਾ ਸਾਫ ਸੁਥਰਾ ਪਸ਼ੂ ਕਿਸੇ ਦੇ ਘਰੇ ਜਾਊਗਾ।
ਅੱਜ ਤਾਈਂ ਤੇਰੇ ਚੈਨਲ ਤੇ ਅਸੀਂ 100 ਵੀਡੀਓ ਪਾਤੀ, ਗਾਂ ਤੋਰ ਕੇ ਦਿਖਾ ਦੇ।
ਖੋਲੋ ਜੀ।
ਕੋਈ ਅਸੀਂ 100 ਵੀਡੀਓ ਤੋਂ ਉੱਪਰ ਵੀਡੀਓ ਪਾਤੀ, ਪਰ ਸਾਡੀ ਕਦੇ ਅੱਜ ਤਾਈਂ ਕਿਸੇ ਨੇ ਇਹ ਕਮੈਂਟ ਨਹੀਂ ਕਰਿਆ ਵੀ ਰੋਮੀ ਤੇਰੀ ਗਾਂ ਦੇ ਜੇਰ ਲੌਂਕੀ ਜਾਂਦੀ ਹੈ।
ਓਕੇ ਵੀਰੇ, ਇਹ ਕਿਹੜਾ ਸੂਆ?
ਇਹ ਦੂਜਾ ਹੀ ਇਹ ਆ ਬਾਈ, ਇਹਨੇ ਪਲੂਣ ਨੇ ਦਿੱਤਾ 14 ਕਿਲੋ ਦੁੱਧ ਬਾਈ।
ਦੂਜਾ। ਓਕੇ ਜੀ, ਤੇ ਐਤਕੀ ਫਿਰ
ਹਾਂ, ਐਤਕੀ 15-16 ਕਿਲੋ ਦੁੱਧ ਦੀ ਜਾਊਗੀ। ਬਹੁਤ ਚੰਗੀਆਂ ਢਿੱਲਾਂ, ਸਰੀਰ ਡਿਜ਼ਾਈਨ ਦੇਖ ਵੱਛੀ ਦਾ ਕਿੰਨਾ ਪਿਆਰਾ।
ਕਿੰਨੇ ਕੁ ਦਿਨ ਬਾਕੀ ਆ ਬਾਈ? ਮੋੜ ਲਿਓ ਜੀ।
ਲੈ ਜੂ ਵੀਰੇ ਹਜੇ ਘੱਟੋ ਘੱਟ 4-5 ਦਿਨ।
ਤੇ ਰੇਟ ਬਾਈ ਇਹਦਾ
ਇਹਦਾ ਰੇਟ 57,000 ਰੁਪਿਆ।
57। ਦਿਖਾਵਾਂ ਇਹ ਸਾਰੀਆਂ ਗੱਭਣਾਂ ਹੀ ਅੱਜ।
ਹਾਂਜੀ, ਦਿਖਾਵਾਂਗੇ ਆਪਣੀ ਬਾਈ ਸਾਰੀਆਂ।
ਓਕੇ, ਸੀਲ ਠੰਡੀ ਆ ਯਾਰ, ਇਹਨੇ ਸੂਈ ਵੀ ਨੇ ਕੀ ਕਹਿਣਾ ਹਨਾ, ਹੁਣ ਨਹੀਂ ਕੋ ਕਹਿੰਦੀ।
ਹਾਂ,
ਆਹ ਦੇਖੋ ਜੀ, ਕੁਆਲਿਟੀ ਚੰਗੀ, 57,000। ਤੇ ਹੁਣ ਵੀਰੇ 3 ਨੰਬਰ ਅੱਜ ਤੇ ਪਰ ਸਾਰੀ ਬਰਫ ਹੀ ਆ ਹੈ।
ਬਰਫੀ ਲਿਆਉਣੀ ਹਲੇ ਸਾਰੀ।
ਆਹ ਦੇਖੋ ਜੀ, ਥਣ ਹਵਾਨਾ ਨੇੜੇ ਤੋਂ ਕਰੋ ਚੈੱਕ। ਇਹ HF ਆ ਗਈ ਹੈ ਨਾ?
ਹਾਂ, ਇਹ ਜਮਾ HF ਆ ਬਾਈ।
ਹਾਂਜੀ ਬਾਈ, ਇਹਦੇ ਕਿੰਨੇ ਦਿਨ ਬਾਕੀ ਹੈ ਤੇ ਕਿਹੜਾ ਸੂਆ?
ਤੋਰੀ ਮੜੀ ਜੀ। ਇਹ ਵੀਰੇ ਲੈ ਜੂ ਹਫਤਾ ਹਜੇ।
ਸੂਆ?
ਸੂਆ ਇਹਦਾ ਵੀ ਬਾਈ ਦੂਜਾ ਹੀ ਆ।
ਕਿੰਨਾ ਕੁ ਦੁੱਧ ਕੱਢਿਆ ਹੋਇਆ ਫਿਰ ਪਹਿਲੇ?
ਇਹਨੇ 24 ਕਿਲੋ ਦੁੱਧ ਬਲੂਨ ਨੇ ਦਿੱਤਾ ਬਾਈ।
ਲੈ ਚਲੋ ਜੀ ਇੱਧਰ ਨੂੰ ਲੈ ਚਲੋ।
ਸਾਡੇ ਗਵਾਂਢ ਪਿੰਡਾਂ ਦੀ ਆ ਕੋਈ, ਅਸੀਂ ਕੋਈ ਬਹੁਤੀ ਦੂਰ ਨਹੀਂ ਜਾਂਦੇ।
24। ਓਕੇ ਜੀ, ਓਕੇ, ਚੰਗੀ ਹੈ ਯਾਰ, ਥਣ ਹਵਾਨੇ ਦੇ ਖੁੱਚਾਂ ਤੋਂ ਤਾਂ ਵਾਲਾ ਹਵਾਨਾ।
20 ਕਿਲੋਮੀਟਰ ਦੀ ਰੇਂਜ ਦੀ ਗਈਆਂ ਗਾਂਗਾਂ ਸਾਰੀਆਂ। ਪੂਰੇ ਫਿੱਟ ਫਿੱਟ ਲੇਵੇ ਦੀ ਪੂਰੀ ਠੋਸ ਗਾਂ ਯਾਰ।
ਹਾਂਜੀ, ਇਹਦਾ ਰੇਟ?
ਇਹਦਾ ਰੇਟ ਬਸ ਜੈਸ ਨੂੰ 82,000 ਰੁਪਏ ਮੁੱਲ, ਲੱਖ ਇੱਕ ਪੰਜ ਕੁਛ ਕਰਾਂਗੇ।
ਨਹੀਂ ਜਾਇਜ਼ ਆ ਰੇਟ ਇਹਦਾ ਵੀ ਹਨਾ।
ਹਾਂ।
ਓਕੇ ਜੀ, ਬਾਕੀ ਦੀ ਗੱਲ ਯਾਰ ਗਾਂ ਜਿਹੜੀ ਹੁਣ ਰੁੱਤ ਆ ਰਹੀ ਆ, ਟਾਈਮ ਇਹਨਾਂ ਦਾ ਹੁਣ। ਆ ਦੇਖੋ ਜੀ, ਥਣ ਹਵਾਨਾ ਨੇੜੇ ਤੋਂ ਕਰੋ ਚੈੱਕ, 82,000। ਤੇ ਵੀਰੇ 4 ਨੰਬਰ ਇਹ ਜਰਸੀ ਆ ਗਈ ਹਨਾ?
ਹਾਂ, ਇਹ ਜਰਸੀ ਕ੍ਰਾਸ ਜੀ ਆ।
ਹਾਂ, ਥੋੜੀ ਜਿਹੀ ਤੀਜਾ ਸੂਆ।
ਇਹਦਾ ਤੀਜਾ ਸੂਆ ਸੂੰਦੀ ਆ ਬਾਈ। ਇਹਨੇ ਦੂਜੇ ਸੂਏ 20 ਕਿਲੋ ਦੁੱਧ ਦਿੱਤਾ।
ਐਤਕੀ ਵੀ ਫਿਰ 20 ਕਹਿ ਕੇ ਦੇ ਦਾਂਗੇ।
20-22 ਕਿਲੋ ਦੁੱਧ ਕਹਿ ਕੇ ਦੇ ਦਾਂਗੇ ਬਾਈ।
ਓਕੇ, ਤੋਰੋ ਜੀ, ਤੋਰਾ ਤਾਰਾ ਇਹਦਾ ਵੀ ਕਰਾਵਾਂ ਚੈੱਕ। ਚੰਗੀ ਆ ਗਈ ਹੈ ਨਾ?
ਹਾਂਜੀ, ਪੂਰੀ ਚੰਗੀ।
ਕੱਦ ਕਾਠ ਸਾਰੀਆਂ ਦੇ ਚੰਗੇ, ਕਾਫੀ ਕਲਰ ਦੇ ਵਿੱਚ ਆ ਗਈ ਹੈ ਨਾ?
ਹਾਂਜੀ ਬਾਈ, ਕਾਫੀ ਕਲਰ ਜਰਸੀ ਆ।
ਆਹ ਦੇਖੋ ਜੀ। ਹਾਂਜੀ, ਆਹ ਦੇਖੋ, ਇਧਰ ਨੂੰ ਤੋਰ ਦੇ ਵੀਰੇ।
ਇੱਧਰ ਲੰਮੀ ਤੋਰ ਦਿਓ।
ਜਰਸੀ ਕ੍ਰਾਸ, ਥੋੜਾ ਜਿਹਾ ਹਲਕਾ ਜਿਹਾ ਕ੍ਰਾਸ ਆ, ਉਹ ਜਰਸੀ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਕਾਫੀ ਕਲਰ ਚ ਆ ਗਈ। ਹਾਂ ਵੀਰੇ ਰੋਮੀ, ਇਹਦਾ ਰੇਟ ਕੀ ਆ?
ਇਹਦਾ ਰੇਟ ਬਾਈ 67,000 ਰੁਪਈਆ।
67,000, 60 ਤੇ 7।
ਹਾਂ, ਬਸ ਲੈਣ ਦੇਣੀ ਇਹਦਾ, ਕੋਈ ਐ ਨਹੀਂ ਕੋਈ ਮਾੜ ਮੋਟਾ ਨਹੀਂ।
ਓਕੇ, ਕਿੰਨੇ ਕੁ ਦਿਨ ਬਾਕੀ ਆ ਬਾਈ ਰੋਮੀ?
ਇਹ ਲੈ ਜੂ ਵੀਰੇ ਹਫਤਾ।
ਹਫਤਾ। ਤੇ ਹੁਣ ਆਪਾਂ ਲਾਸਟ ਪੰਜਵੇਂ ਨੰਬਰ ਦੀ ਗੱਲ ਕਰ ਲਈਏ।
ਉਹਦਾ ਬਸ ਇੱਕ ਕੱਚੀ ਸੀ, ਤੁਸੀਂ ਆ ਕੇ ਦਿਖਾਤੀ, ਕਾਲੀ ਸੱਪ ਵਰਗੀ ਜਮਾ।
ਓਕੇ ਜੀ, ਕਾਲੀ ਸੱਪ ਵਰਗੀ ਪਈ ਹੈ। ਤੇ ਸੂਆ ਵੀਰੇ?
ਇਹਦਾ ਸੂਆ ਦੂਜਾ ਬਾਈ।
ਦੂਜਾ। ਤੇ ਕਿੰਨਾ ਕੁ ਦੁੱਧ ਕੱਢ ਦੂ?
ਇਹਨੇ ਪਲੂਨ ਨੇ ਦਿੱਤਾ ਬਾਈ 22-23 ਕਿਲੋ ਦੁੱਧ, ਬਸ ਖੜੀ ਰਹਿਣ ਦੇ ਉਹ ਕਾਨੂੰ।
ਕੋਈ ਨਹੀਂ, ਖੜੀ ਹੋਈ ਦਿਖਾ ਦਿਆਂਗੇ। 22 ਤੋਂ 23 ਕਿਲੋ ਦੁੱਧ ਦਿੱਤਾ ਵਾ।
ਹਾਂ, ਐ ਬਾ 20-22 ਕਿਲੋ ਦੁੱਧ ਦੇ ਦੂਗੀ।
ਤੇ ਐਤਕੀ ਫਿਰ 20 ਤੋਂ 22 ਕਿਲੋ ਦੁੱਧ ਤੇ ਰੇਟ ਕੀ ਆ ਗਿਆ ਬਾਈ?
ਇਹਦਾ ਰੇਟ ਬਾਈ ਆਪਣੇ ਬਸ ਜੈਸ ਨੂੰ ਵੀ ਇਹਦਾ ਵੀ 67,000 ਰੁਪਏ।
67,000 ਰੁਪਏ ਦੇ। ਥਣਾ ਥੁਣਾ ਓਕੇ ਬਾਈ ਸਾਰੇ?
ਜਮਾ ਥਣਾ ਥਣਾ ਦੀ ਓਕੇ, ਭਾਵੇਂ ਅਗਲਾ ਆਨਲਾਈਨ ਮੰਗਾ ਲੇ।
ਓਕੇ।
ਭਾਰ ਬੋਝ ਦੀ ਤੇ ਥਣਾ ਦੀ ਆਨ 101 ਹੁੰਦੀ ਆ ਵੀਰੇ।
101%। ਤੇ ਨੰਬਰ ਬਾਈ ਫੇਰ ਬੋਲ ਦੀ।
9478635884।
ਪਿੰਡ ਮਹਿਰਾਜ ਤੋਂ ਵੀਡੀਓ ਕਵਰ ਕੀਤੀ ਹੈ ਜੀ। ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾ ਤੇ। ਕ੍ਰਾਸ ਬਰੀਡ ਵੀ ਹੈ, ਜਰਸੀ ਵੀ ਹੈ, HF ਵੀ ਆ, ਆਦ ਹਰ ਇੱਕ ਨਸਲ ਇੱਥੋਂ ਮਿਲੂਗੀ। ਤੇ ਬਾਕੀ ਦੀ ਗੱਲ ਐ ਨਹੀਂ ਹੈਗਾ ਵੀ ਜੋ ਤੁਸੀਂ ਕੁਝ ਲੈਣ ਆਓਗੇ ਤੁਹਾਡਾ ਤੇਲ ਵਾਂਝਾ ਜਾਊਗਾ, ਇੱਥੋਂ ਕੁਛ ਨਾ ਕੁਛ ਤੁਹਾਨੂੰ ਮਿਲੂਗਾ, ਹਨਾ ਵੀਰੇ ਰੋਮੀ?
ਹਾਂ ਬਈ।
ਬੱਚੀਆਂ ਵੀ ਆ, ਉਹਦੀ ਵੀਡੀਓ ਅੱਡ ਕਵਰ ਕਰਾਂਗੇ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ ਦੇ ਨਾਲ।